ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਬਹੁ ਅਰਥਕ ਸ਼ਬਦਾਂ ਤੇ ਹੈ ਔਰ ਇਹ ਸ਼ਬਦ ਨੇ ਅਮਲ, ਸੋਏ, ਸਾਹ, ਔਰ ਇਹਨਾਂ ਦੇ ਅਰਥ ਜਿਹੜੇ ਆ ਉਹ ਵੱਖ-ਵੱਖ ਨੇ, ਬਹੁਤ ਹੈ। ਇਹਦੀ ਜਿਵੇਂ ਆਪਾਂ ਕਹਿ ਸਕਦੇ ਸਪੈਲਿੰਗ ਇੱਕੋ ਹੀ ਹੈ। ਅੱਗੇ ਸਪੈਲਿੰਗ ਵੀ ਵੱਖ-ਵੱਖ ਸੀ ਉਹਨਾਂ 'ਚ, ਇਹ ਸਪੈਲਿੰਗ ਇੱਕੋ ਹੀ ਹੈ, ਪਰ ਇਹਦੇ ਮੀਨਿੰਗ ਜਿਹੜੇ ਵੱਖਰੇ ਵੱਖਰੇ ਆ। ਜਿਸ ਤਰ੍ਹਾਂ ਆਪਾਂ ਆਹ ਪੰਕਤੀਆਂ ਲਿਖੀਆਂ ਨੇ, ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਨਾਂ ਨੂੰ ਵਿਚਾਰਦੇ ਹਾਂ। ਸਾਧ ਸੰਗਤ, ਪਹਿਲਾਂ ਹੈ ਅਮਲ। ਅਮਲ ਕੀ ਹੁੰਦਾ? ਜਿਵੇਂ ਆਪਾਂ ਅਮਲ ਅਮਲ ਕਹਿੰਦੇ ਹਾਂ, ਅਮਲ ਹੈ ਨਸ਼ਾ ਹੈ, ਨਸ਼ਾ। ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ। ਅਮਲ ਨਸ਼ੇ ਦਾ, ਗਲੋਲਾ ਗੋਲਾ, ਕੂੜ ਕਾ, ਇਹ ਕੂੜ ਦਾ, ਆਹ ਕੂੜ ਦਾ ਸੰਸਾਰ ਹੈ ਨਾ ਸਾਰਾ, ਇਹਦਾ ਦਿੱਤਾ ਦੇਵਨਹਾਰ, ਦੇਵਨਹਾਰ ਉਸ ਪਰਮਾਤਮਾ ਨੇ ਦਿੱਤਾ। ਅੱਗੇ ਹੈ ਅਮਲੀ ਜੀਵੇ ਅਮਲ ਖਾਏ। ਹੁਣ ਜਿਹੜਾ ਅਮਲੀ ਜਿਉਂਦਾ ਹੈ ਅਮਲ ਖਾਏ ਖਾ ਕੇ, ਇਹ ਵੀ ਅਮਲ ਹੈ ਔਰ ਇਹ ਵੀ ਅਮਲ ਹੈ। ਸੋ ਇਹ ਸੀ ਪਹਿਲਾ ਅਮਲ ਦਾ। ਹੁਣ ਅੱਗੇ ਅਮਲ ਹੈ ਕੰਮ। ਅਮਲ ਕਰ ਧਰਤੀ ਬੀਜ। ਅਮਲ ਵੀ ਕੰਮ ਕਰਕੇ ਜਾਂ ਉਹਨੂੰ ਕਰਕੇ, ਧਰਤੀ ਬੀਜ, ਧਰਤੀ ਬੀਜ, ਅਮਲ ਕਰ ਧਰਤੀ, ਇਹਨੂੰ ਧਰਤੀ ਕਰ ਤੇ ਬੀਜ ਸ਼ਬਦੋ ਕਰ, ਤੇ ਉਹਦੇ ਵਿੱਚ ਸ਼ਬਦ ਦਾ ਬੀਜ ਬੀਜ। ਸੱਚ ਕੀ ਆਬ ਨਿਤ ਦੇ ਪਾਣੀ। ਤੇ ਸੱਚ ਕੀ ਆਬ ਕੀ ਹੈ? ਉਸ ਪਰਮਾਤਮਾ ਦਾ ਸਿਮਰਨ, ਉਹ ਜਿਹੜਾ ਹੈ ਉਹਦਾ ਜਿਹੜਾ ਤੁਸੀਂ ਨਿਤ ਦੇ ਪਾਣੀ, ਉਹਦਾ ਜਿਹੜਾ ਹੈ ਆਬ ਉਹ ਦੇ, ਸੱਚ ਕੀ ਆਬ। ਸੋ ਕਹਿਣ ਤੋਂ ਭਾਵ ਇਹ ਹੈ ਵੀ ਇਹ ਅਮਲ, ਇਹ ਅਮਲ ਹੈ ਕੰਮ, ਕੰਮ। ਔਰ ਫਿਰ ਇਹਦੇ ਵਿੱਚ ਆਉਂਦਾ ਅੱਗੇ, ਚੌਥੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਦਿਨ ਨੇੜੇ ਆਇਆ ਸੋਏ। ਹੁਣ ਸੋਏ ਦੀ ਗੱਲ ਆ ਗਈ, ਇਹ ਦੂਜਾ ਸੋਏ ਆ। ਸੋਏ ਜਿਹੜਾ ਹੈ ਉਹ ਹੈ, ਸੋਏ ਮੈਨਾ ਉਹ ਹੈ ਤੇ ਕੀ ਹੈ, ਇਹ ਪੜਨਾਮੀ ਵਿਸ਼ੇਸ਼ਣ ਹੈ। ਚੌਥੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਚੌਥਾ ਪਹਿਰ ਜਿਹੜਾ ਹੈ ਉਹ ਬੁਢਾਪਾ ਹੈ, ਰਾਤ ਦਾ ਚੌਥਾ ਪਹਿਰ ਹੈ, ਇਹਨੂੰ ਮੰਨਿਆ ਬੁਢਾਪਾ। ਵਣਜਾਰਿਆ ਮਿੱਤਰਾ ਦਿਨ ਨੇੜੇ ਆਇਆ ਸੋਏ, ਉਹ ਦਿਨ ਨੇੜੇ ਆਇਆ। ਕਿਹੜਾ ਦਿਨ? ਉਹ ਮੌਤ ਦਾ ਦਿਨ ਨੇੜੇ ਆਇਆ ਸੋਏ, ਉਹ ਉਹ ਦਿਨ, ਉਹ ਪੜਨਾਮੀ ਵਿਸ਼ੇਸ਼ਣ। ਅੱਗੇ ਹੈ ਫਿਰ ਉਹ ਆ ਗਿਆ, ਪੜਨਾਮ ਆ ਗਿਆ, ਕੁਦਰਤ ਕਰਕੇ ਵਸਿਆ ਸੋਏ। ਕੁਦਰਤ ਕਰਕੇ, ਕੁਦਰਤ ਸਾਰੀ ਸਾਜ ਕੇ ਨਾ ਤੇ ਉਹ ਉਹਦੇ ਵਿੱਚ ਵਸਿਆ ਹੋਇਆ ਹੈ ਕੁਦਰਤ ਦੇ ਵਿੱਚ। ਸੋਏ ਕੌਣ? ਉਹ ਉਹ ਵਸਿਆ ਹੋਇਆ ਹੈ। ਉਹ ਕੀ ਹੈ? ਪੜਨਾਂਵ ਹੋ ਗਿਆ। ਉਹ ਪੜਨਾਮੀ ਵਿਸ਼ੇਸ਼ਣ ਸੀ, ਇਹ ਪੜਨਾਂਵ ਹੋ ਗਿਆ, ਕੁਦਰਤ ਕਰਕੇ ਵਸਿਆ ਸੋਇ। ਅੱਗੇ ਹੈ ਸੋਇ ਮੈਨਾ ਸੋਭਾ, ਸੋਇ। ਸੁਣ ਸੁਣ ਜੀਵਾਂ ਸੋਇ ਤੁਮਾਰੀ, ਸੁਣ ਸੁਣ ਜੀਵਾਂ ਸੋਇ, ਸੋਇ ਸੋਭਾ, ਸੋ ਮੈਂ ਸੋਭਾ ਤੇਰੀ ਸੁਣ ਕੇ, ਸੁਣ ਸੁਣ ਕੇ ਜਿਉਂਦਾ ਹਾਂ। ਅੱਗੇ ਫਿਰ ਸੋਏ ਹੈ, ਇਹ ਕਿਰਿਆ ਦੇ ਤੌਰ ਤੇ ਹੈ, ਰੈਣ ਗਵਾਈ ਸੋਏ ਕੇ, ਸੋਏ ਕੇ ਭਾਵ ਸੌਂ ਕੇ, ਸਪੈਲਿੰਗ ਉਹੀ ਹੈ, ਸੋਏ ਕੇ, ਸੋਏ ਕੈ ਦਿਵਸ ਗਵਾਇਆ ਖਾਏ, ਤੇ ਦਿਨ ਗਵਾਇਆ ਖਾ ਕੇ, ਇਹ ਕਿਰਿਆ ਹੈ। ਅੱਗੇ ਸਾਹ, ਅੱਗੇ ਹੈ ਸਾਹ, ਸਾਹ ਆਪਾਂ ਜਿਹੜਾ ਲੈਂਦੇ ਹਾਂ ਉਹ ਸਾਹ ਜਾਂ ਸਾਹੂ, ਅੱਗੇ ਜੋ ਜਿਹਦੇ ਮੁਤਾਬਕ ਹੋਊਗਾ। ਤੂੰ ਵੱਡਾ ਸਾਹ ਜਾ ਕੇ ਕੋਟ ਵਣਜਾਰੇ, ਤੂੰ ਵੱਡਾ ਸ਼ਾਹ ਹੈ ਜਾ ਕੇ ਕੋਟ ਵਣਜਾਰੇ, ਜਿਹਦੇ ਕਰੋੜਾਂ ਵਣਜਾਰੇ ਨੇ, ਉਹ ਪਰਮਾਤਮਾ ਦੇ ਕਰੋੜਾਂ ਵਣਜਾਰੇ ਨੇ, ਅਸੀਂ ਵਣਜਾਰੇ ਹਾਂ, ਵਣਜ ਕਰਨ ਵਾਸਤੇ ਭੇਜੇ ਆ, ਵਣਜ ਕਰਨ ਵਾਸਤੇ ਅਸੀਂ ਆਏ ਹਾਂ ਉਹਦੇ ਨਾਮ ਦੀ ਵਸਤੂ ਦਾ, ਠੀਕ ਹੈ। ਅੱਗੇ ਸਾਹੋ ਸੁਜਾਨ ਹੈ ਲੈਸੀ ਵਸਤ ਸੰਭਾਲ, ਅੱਗੇ ਸਾਹ, ਅੱਗੇ ਸਾਹ ਸੁਜਾਨ ਹੈ, ਅੱਗੇ ਜਿਹੜਾ ਹੈ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਉਹ ਸੁਜਾਨ ਹੈ, ਸਿਆਣਾ ਹੈ। ਲੈਸੀ ਵਸਤ ਸੰਭਾਲ, ਜਿਹੋ ਜਿਹੀ ਅਸੀਂ ਵਸਤ ਦਾ ਵਣਜ ਕਰਕੇ ਗਏ ਹਾਂ ਉਹਨੂੰ ਉਹ ਚੈੱਕ ਕਰ ਲਏਗਾ, ਸੰਭਾਲੇਗਾ, ਸੰਭਾਲ ਵੇਖੇਗਾ, ਸੰਭਾਲ ਲਏਗਾ। ਅੱਗੇ ਮਾਲਕ ਫਿਰ ਆ ਗਿਆ ਪ੍ਰਭੂ। ਸੱਚਾ ਸਾਹ ਵਰਤਦਾ ਕੋਈ ਨ ਮੇਟਣ ਹਾਰ। ਇਹ ਹੁਣ ਫਿਰ ਸੱਚਾ ਸਾਹ ਕੀ ਹੈ? ਇਹ ਪਰ-, ਪਰਮਾਤਮਾ ਪ੍ਰਭੂ ਦੇ ਵਾਸਤੇ ਹੈ। ਸੱਚਾ ਸਾਹ ਵਰਤਦਾ, ਉਹ ਸੱਚਾ ਸਾਹ ਜਿਹੜਾ ਹੈ ਉਹ ਹਰ ਥਾਂ 'ਤੇ ਵਰਤ ਰਿਹਾ, ਹਰ ਥਾਂ 'ਤੇ ਪ੍ਰਵੇਲ ਕਰਦਾ, ਉਹਦਾ ਹੁਕਮ ਚੱਲਦਾ, ਹੁਕਮ ਵਰਤਦਾ ਕੋਈ ਨਾ ਮੇਟਣ ਹਾਰ, ਉਹਦੇ ਹੁਕਮ ਨੂੰ ਕੋਈ ਵੀ ਮੇਟ ਨਹੀਂ ਸਕਦਾ, ਕੋਈ ਵੀ ਉਹ ਜਿਹੜਾ ਲਿਖਿਆ ਨਾ ਉਹਦਾ ਉਹਨੂੰ ਮੇਟ ਨਹੀਂ ਸਕਦਾ, ਅਰੇਜ਼ ਨਹੀਂ ਕਰ ਸਕਦਾ। ਅੱਗੇ ਹੈ ਸਾਹ ਪਜੂਤਾ ਪਰਨ ਪਰਨਵਤ ਨਾਨਕ ਲੇਖਾ ਦੇ। ਸਾਹੋ, ਹੁਣ ਜਿਹੜਾ ਸਾਹ ਹੈ ਇਹ, ਤਾਂ ਇਹਨੂੰ ਅਸੀਂ ਇਹ ਕੀ ਹੈ ਸਾਹ ਜਾਂ ਜੀਵਾਤ, ਜੀਵ, ਜੀਵਾਤਮਾ, ਇਸ ਜਿਹੜੀ ਅੰਦਰ ਸਾਡੇ ਹੈ ਉਹ ਜੀਵਾਤਮਾ। ਪਜੂਤਾ ਉਹ, ਉਹ ਜਿਹੜੀ ਆ ਉਹ, ਅਹ, ਪਜੂਤਾ ਫੜੀ ਜਾਏਗੀ। ਪਰਮਤ ਨਾਨਕ, ਨਾਨਕ ਜੀ ਬੇਨਤੀ ਕ- ਕਰਦੇ ਹਨ ਕਿ ਇਹ ਫੜੀ ਜਾਏਗੀ ਲੇਖਾ ਦੇ, ਲੇਖਾ ਦੇਣ ਵਾਸਤੇ, ਲੇਖਾ ਜਿਹੜਾ ਇਹਨੂੰ ਦੇਣਾ ਪੈਣਾ ਇਸ ਜੀਵਾਤਮਾ ਨੂੰ। ਸਾਹੋ ਪਜੂਤਾ, ਇਹ ਜਿਹੜੀ ਸਾਹੋ ਹੈ, ਸਾਹੋ ਤੋਂ ਭਾਵ ਹੈ ਇਹਨੂੰ ਸਾਹ ਕਹਿਣਾ ਜੀਵ ਆਤਮਾ। ਸਾਹ ਪਜੂਤਾ ਪਰਨਵਤ ਨਾਨਕ ਲੇਖਾ ਦੇ। ਅੱਗੇ ਹੈ ਸਵਾਸ, ਜਿਹਨੂੰ ਹਰ ਸਵਾਸ, ਇਸ ਦਾ ਸਾਹ ਦਾ ਮਤਲਬ ਸਵਾਸ ਵੀ ਹੈ।
ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕੇ ਨਾ ਆਵੇ ਰਾਮ। ਹਰ ਜਪਦਿਆਂ, ਹਰੀ ਨੂੰ, ਉਸ ਨੂੰ ਜਪਦਿਆਂ, ਖਿਨ ਥੋੜ੍ਹਾ ਜਿਹਾ ਸਮਾਂ ਵੀ, ਇਨਸਟੈਂਟ, ਉਹ ਢਿੱਲ ਨਾ ਕੀਜਈ, ਨਾ ਕਰੀ। ਮੇਰੀ ਜਿੰਦੜੀਏ, ਮੇਰੀ ਜਿੰਦੜੀਏ, ਇਹ ਢਿੱਲ ਨਾ ਕਰੀ। ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ। ਹੁਣ ਮਤ ਸਾਹ ਆਵੇ ਕਿ ਨਾ ਆਵੇ, ਅਗਲਾ ਸਾਹ ਆਵੇ ਕਿ ਨਾ ਆਵੇ ਰਾਮ, ਕਿਉਂਕਿ ਬੰਦਾ ਇੱਕਦਮ ਹੀ ਹੈ, ਪਤਾ ਨਹੀਂ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ। ਇਸ ਕਰਕੇ ਕਿਹਾ, ਹਰ ਜਪਦਿਆਂ ਖਿਨ ਢਿੱਲ ਨਾ ਕੀਜੀਏ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੇ ਕਿ ਨਾ ਆਵੇ ਰਾਮ। ਸੋ ਸਾਧ ਸੰਗਤ, ਇਹ ਜਿਵੇਂ ਅਮਲ ਸੀ, ਸੋਏ ਸੀ, ਸਾਹਾ ਸੀ, ਇਹ ਜਿਹੜੇ ਆ ਇਸ ਤਰ੍ਹਾਂ ਇਹ ਸ਼ਬਦ ਆ, ਇਹਨਾਂ ਦੇ ਮੀਨਿੰਗ ਜਿਹੜੇ ਆ ਉਹ ਕਿੰਨੇ ਮਿਲੇ ਆ। ਸ਼ਕਲ ਵੀ ਇਹਨਾਂ ਦੀ ਇਹੀ ਰਹਿਣੀ ਹੈ। ਇਹ ਅਮਲ ਰਹਿਣਾ, ਇਹ ਸੋਏ ਰਹਿਣਾ, ਆਹ ਸਾਹਾ, ਸੱਸੇ ਨੂੰ ਕੰਨਾ, ਹਾਹੇ ਨੂੰ ਔਂਕੜ ਸਾਹ, ਇਹ ਸਾਹਾ ਜਿਹੜਾ ਹੈ ਉਹ ਉਵੇਂ ਹੀ ਰਹਿਣਾ। ਤੇ ਇਹਦੇ ਜਿਹੜੇ ਆ ਇਹਨਾਂ ਦੇ ਅਨੁਸਾਰ ਇਹ ਸਪਸ਼ਟ ਹੋ ਗਏ ਨੇ। ਸੋ ਸਾਧ ਸੰਗਤ, ਇੰਨੀ ਕੁ ਵਿਚਾਰ ਪ੍ਰਵਾਨ ਕਰਨੀ। ਅਗਲੀ ਜਿਹੜੀ ਹੈ ਵਿਚਾਰ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।